ਨਹੀਂ ਹੱਲ ਕਰਦਾ ਤੇ ਫਿਰ ਇਹੋ ਹੀ ਅਸੀਂ ਜੋ ਦੁਕਾਨਦਾਰ ਆ, ਜੋ ਇੱਥੋਂ ਦੇ ਨਗਰ ਵਾਸੀ ਨੇ, ਸਾਰਿਆਂ ਦੀ ਸਹਿਯੋਗ ਨਾਲ ਇਹ ਰੋਡ ਬੰਦ ਕੀਤਾ ਜਾਏਗਾ। ਅੱਗੇ ਵੀ ਅਸੀਂ ਮੰਗ ਪੱਤਰ ਮੈਡਮ ਨੂੰ ਦੇ ਚੁੱਕੇ ਹਾਂ, ਇਹ ਰੋਡ ਬੰਦ ਕਰਾਂਗੇ। ਫਿਰ ਵੀ ਅਸੀਂ ਉਹਨਾਂ ਨੂੰ ਬਹੁਤ ਰੋਡ ਦੇ ਵਿੱਚ ਪਾਣੀ ਪੈ ਰਿਹਾ, ਮੀਂਹ ਦਾ ਪਾਣੀ ਨਾ ਸਮਝਿਆ ਜਾਏ, ਨਾਲੇ ਦਾ ਪਾਣੀ ਅੱਧਿਓਂ ਵੱਧ ਸ਼ਹਿਰ ਦਾ ਪਾਣੀ ਹੈ ਜਿਹੜਾ ਆਉਣ ਡਿਆ ਇੱਥੇ, ਨਾਲਾ ਓਵਰਫਲੋ ਹੋਇਆ ਦਾ ਉੱਥੋਂ ਸੁਵਿਧਾ ਕੇਂਦਰ ਵਾਲੇ ਮੋੜ ਦੇ ਉੱਤੋਂ। ਉੱਥੋਂ 12 ਮਹੀਨੇ ਧੁੱਪਾਂ ਲੱਗੀਆਂ ਰਹਿਣ, ਪਾਣੀ ਪੈਂਦਾ ਰਹਿੰਦਾ ਓਵਰਫਲੋ ਹੋ ਕੇ। ਇਹ ਇੱਧਰ ਕਰਤਾਰਪੁਰ ਕੋਰੀਡੋਰ ਨਾਲ ਜਾ ਕੇ ਮਿਲਦਾ, ਉਧਰ ਗੁਰੂ ਰਾਮਦਾਸ ਨਗਰੀ ਨਾਲ ਅੰਮ੍ਰਿਤਸਰ ਮਿਲਦਾ, ਇੱਧਰੋਂ ਡਿਸਟ੍ਰਿਕਟ ਗੁਰਦਾਸਪੁਰ ਨਾਲ ਮਿਲਦਾ, ਜਿਹੜਾ ਸਭ ਤੋਂ ਵੱਡਾ ਡਿਸਟ੍ਰਿਕਟ ਹੈ ਗੁਰਦਾਸਪੁਰ। ਉਧਰੋਂ ਜੰਮੂ ਕਸ਼ਮੀਰ, ਹਿਮਾਚਲ ਨਾਲ ਜਾ ਮਿਲਦਾ ਇੱਧਰੋਂ ਇਹ ਰੋਡ, ਲਿੰਕ ਰੋਡ।
ਭਾਰਤ ਦੇ ਵਿੱਚ ਸਭ ਤੋਂ ਵੱਧ ਜ਼ਮੀਨ ਜਿਹੜੀ ਆ ਉਹ ਕਲਾਨੌਰ ਕਸਬੇ ਦੀ ਆ, ਪੰਚਾਇਤ ਦੀ। ਪਰ ਲੇਕਿਨ ਸਾਨੂੰ ਇਹ ਅੱਜ ਤੱਕ ਇਹ ਨਹੀਂ ਸਮਝ ਲੱਗੀ, ਸਾਡੀ ਵੀ ਉਮਰ 55, 56 ਸਾਲ ਹੋ ਗਈ ਆ, ਕਿ ਇਹ ਪੈਸਾ ਜਾਂਦਾ ਕਿੱਥੇ ਆ ਅਖੀਰ? ਇਹਦਾ ਕੋਈ ਵੀ ਜਿਹੜਾ ਰਿਕਾਰਡ ਪਤਾ ਨਹੀਂ ਲੱਗਦਾ ਪੈਸਾ ਕਿੱਥੇ ਆ। ਇਹ ਇਹੋ ਜਿਹਾ ਹਾਲ ਤੇ ਪਿੰਡਾਂ 'ਚ ਨਹੀਂ ਜਿੱਥੇ 2 ਲੱਖ ਗ੍ਰਾਂਟ ਆਉਂਦੀ ਆ, ਲੇਕਿਨ ਇੱਥੇ ਇੰਨੇ ਏਕੜ ਪੈਲੀ ਆ, ਇੰਨੇ ਕਰੋੜ ਜਿਹੜਾ ਇਹਦਾ ਠੇਕਾ ਮਿਲਦਾ ਪੈਲੀ ਦਾ, ਲੇਕਿਨ ਕੋਈ ਵੀ ਇਹਦਾ ਹੱਲ ਨਹੀਂ। ਇਹ ਪ੍ਰਸ਼ਾਸਨ ਬੜੇ ਨੇ, ਟੋਏ ਬੜੇ ਪਏ ਨੇ, ਇੱਥੋਂ ਦੇ ਬੱਚੀਆਂ ਬੱਚੇ ਬਹੁਤ ਡਿੱਗਦੇ ਨੇ, ਇਸ ਕਰਕੇ ਬੜਾ ਮਾੜਾ। ਵੀਰ ਮਸੀਹ ਸੋਤਾ ਤੇ ਇਹ ਸੱਚਮੁੱਚ ਹੀ ਬੜੇ ਮਾੜੇ ਹਾਲਾਤ ਨੇ ਜਿਹੜੇ ਇੱਥੋਂ ਦੇ ਨੇ। ਪਾਣੀ ਬਹੁਤ ਆ, ਜਦੋਂ ਦਾ ਹੀ ਰੋਡ ਬਣਿਆ ਵਾ ਉਦੋਂ ਦਾ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਬਹੁਤ ਸਾਰੇ ਸਰਕਾਰਾਂ ਆਉਂਦੀਆਂ ਤੇ ਜਾਂਦੀਆਂ ਨੇ, ਪਰ ਕਲਾਨੌਰ ਦਾ ਬਹੁਤ ਮਾੜਾ ਹਾਲ ਆ ਸਫਾਈ ਦੇ ਤੌਰ ਤੇ, ਪਾਣੀ ਦੇ ਤੌਰ ਤੇ, ਪਾਣੀ ਦਾ ਨਿਕਾਸ ਨਹੀਂ ਹੈ। ਔਰ ਜਿੰਨੇ ਵੀ ਲੋਕ ਇੱਥੋਂ ਦੇ ਲੰਘਦੇ ਨੇ, ਇਹ ਲਾਹਨਤ ਹੀ ਪਾ ਕੇ ਜਾਂਦੇ ਨੇ, ਕਿਉਂਕਿ ਇਹ ਇਤਿਹਾਸਿਕ ਜਿਹੜਾ ਵਾ ਕਲਾਨੌਰ ਸ਼ਹਿਰ ਆ, ਜਿਸ ਤਰ੍ਹਾਂ ਸ਼ਿਵ ਜੀ ਦਾ ਮੰਦਿਰ ਆ, ਫਿਰ ਇੱਥੇ ਬਾਬਾ ਬੰਦਾ ਬਹਾਦਰ ਦੀ ਉਹਨਾਂ ਦੇ ਗੁਰਦੁਆਰਾ ਸਾਹਿਬ ਨੇ, ਬਾਬਾ ਲਾਲ ਜੀ ਦੀ ਜਗ੍ਹਾ ਵਾ, ਔਰ ਹੋਰ ਵੀ ਅਕਬਰ ਬਾਦਸ਼ਾਹ ਦਾ ਤਖਤ ਆ। ਕਿੰਨੇ ਇਤਿਹਾਸਕ ਜਿਹੜਾ ਇਹ ਇੱਥੋਂ ਦੀ ਜਗ੍ਹਾ ਵਾ, ਪਰ ਇਹ ਓਨੀ ਖਰਾਬ ਆ। ਕਿੰਨੀ ਵਾਰੀ ਇਹ ਮਾਰਕੀਟ ਨੇ, ਸ਼ਹਿਰ ਵਾਸੀਆਂ ਨੇ ਸਫਾਈ, ਇਹ ਉਹ ਪਾਣੀ ਦੇ ਨਿਕਾਸ ਵਾਸਤੇ ਐਪਲੀਕੇਸ਼ਨਾਂ ਦਿੱਤੀਆਂ ਨੇ, ਪਰ ਕੋਈ ਕਾਰਵਾਈ ਨਹੀਂ। ਅਫਸਰ ਆਉਂਦੇ ਨੇ, ਗੱਡੀ ਤੋਂ ਉਤਰਦੇ ਨੇ, ਹੋ ਕੇ ਚਲੇ ਜਾਂਦੇ ਨੇ, ਆਉਂਦੇ ਨੇ, ਹੋ ਕੇ ਚਲੇ ਜਾਂਦੇ ਨੇ। ਅਸੀਂ ਬੇਨਤੀ ਵੀ ਕਰਾਂਗੇ ਭਗਵੰਤ ਮਾਨ ਨੂੰ, ਜੇ ਸਾਡੀ ਇੱਥੋਂ ਜਿਹੜੀ ਇਹ ਸਾਡਾ ਚੈਨਲ ਦੇ ਥਰੂ ਕਿਤੇ ਵੇਖ ਲੈਣ, ਉਹਨਾਂ ਦੇ ਅਧਿਕਾਰੀ ਵੇਖ ਲੈਣ, ਇੱਥੋਂ ਦਾ ਐਮਐਲਏ ਵੇਖ ਲੇ, ਇੱਥੋਂ ਦੇ ਹੋਰ ਉੱਚ ਅਧਿਕਾਰੀ ਵੇਖ ਲੈਣ, ਤੇ ਉਹਨਾਂ ਨੂੰ ਚਾਹੀਦਾ ਕਿ ਸਾਡੀ ਬੇਨਤੀ ਸਵੀਕਾਰ ਕਰੋ ਤੇ ਇਹਦਾ ਕੋਈ ਹੱਲ ਕਰੋ। ਬੜਾ ਮਾੜਾ ਹਾਲ ਆ, ਮੱਛਰ ਬਹੁਤ ਆ, ਦੁਕਾਨਦਾਰ ਬੜੇ ਪਰੇਸ਼ਾਨ ਨੇ। ਸੱਚਮੁੱਚ ਉਹ ਜਦੋਂ ਗਾਹਕ ਨਹੀਂ ਆਉਣਾ ਤੇ ਉਹ ਬੱਚੇ ਰੋਟੀ ਕਿਸ ਤਰ੍ਹਾਂ ਖਾਣਗੇ, ਕਿਰਾਇਆ ਕਿੱਥੋਂ ਦੇਣਗੇ? ਇਸ ਕਰਕੇ ਬਹੁਤ ਮਾੜਾ ਹਾਲ ਆ। ਬੇਨਤੀ ਆ ਸਾਰੇ ਇਹ ਦੁਕਾਨਦਾਰਾਂ ਦੀ ਔਰ ਨਾਲ ਸਾਡੀ ਵੀ ਬੇਨਤੀ ਆ ਹੱਥ ਜੋੜ ਕੇ ਕਿ ਇਹ ਵੱਲ ਖਿਆਲ ਕਰੋ। ਜਿਹੜਾ ਇਹ ਮੱਛਰ ਦੇ ਨਾਲ ਜੇ ਕੋਈ ਬਿਮਾਰ ਹੋ ਜਾਂਦਾ, ਡੇਂਗੂ ਬੁਖਾਰ ਹੋ ਜਾਏਗਾ, ਪਹਿਲਾਂ ਤਾਂ ਗਾਹਕ ਨਹੀਂ ਕੋਈ ਆਉਣ ਡਿਆ, ਤੇ ਜੇ ਗਾਹਕ ਨਹੀਂ ਆਉਣ ਡਿਆ ਤੇ ਫਿਰ ਉਹ ਜਦੋਂ ਡੇਂਗੂ ਬੁਖਾਰ ਹੋ ਜਾਏਗਾ, ਇਲਾਜ ਕਿੱਥੋਂ ਕਰਾਉਣਗੇ? ਐਕਸੀਡੈਂਟ ਬੜੇ ਨੇ, ਟੋਏ ਬੜੇ ਪਏ ਨੇ, ਇੱਥੋਂ ਦੇ ਬੱਚੀਆਂ ਬੱਚੇ ਬਹੁਤ ਡਿੱਗਦੇ ਨੇ, ਇਸ ਕਰਕੇ ਬੜਾ ਮਾੜਾ ਹਾਲ ਆ। ਔਰ ਹੋਰ ਵੀ ਜਿਹੜਾ ਵੱਖ-ਵੱਖ ਜਗ੍ਹਾ ਤੇ ਇਹ ਵੀ ਪਾਣੀ ਖਲੋਂਦਾ ਤੇ ਲੇਕਿਨ ਸ਼ਹਿਰ ਦਾ ਜਦੋਂ ਟੂਰ ਲਾ ਕੇ ਅਫਸਰ ਆਉਣ, ਆਣ ਕੇ ਵੇਖਣ ਤੇ ਪੂਰੇ ਸ਼ਹਿਰ ਦਾ ਜਿਹੜਾ ਵਾ ਸਰਵਾ ਲਾਉਣ ਤੇ ਪਾਣੀ ਕਿੱਥੇ ਕਿੱਥੇ ਆ। ਤਕਰੀਬਨ ਸ਼ਹਿਰ ਦੇ ਚਾਰ ਚੁਫੇਰੇ ਪਾਣੀ ਆ। ਇਸ ਕਰਕੇ ਉਹਨਾਂ ਨੂੰ ਚਾਹੀਦਾ ਕਿ ਇੰਨਾ ਪੈਸਾ ਹੋਣ ਦੇ ਬਾਵਜੂਦ ਵੀ ਕਲਾਨੌਰ ਪੰਚਾਇਤ ਦੇ ਕੋਲ ਕਿੰਨੇ ਏਕੜ ਜ਼ਮੀਨ ਆ, ਪੂਰੇ ਭਾਰਤ ਦੇ ਵਿੱਚ ਸਭ ਤੋਂ ਵੱਧ ਜ਼ਮੀਨ ਜਿਹੜੀ ਆ ਉਹ ਕਲਾਨੌਰ ਕਸਬੇ ਦੀ ਆ ਪੰਚਾਇਤ ਦੀ। ਪਰ ਲੇਕਿਨ ਸਾਨੂੰ ਇਹ ਅੱਜ ਤੱਕ ਇਹ ਨਹੀਂ ਸਮਝ ਲੱਗੀ, ਸਾਡੀ ਵੀ ਉਮਰ 55 56 ਸਾਲ ਹੋ ਗਈ ਆ, ਕਿ ਇਹ ਪੈਸਾ ਜਾਂਦਾ ਕਿੱਥੇ ਆ ਅਖੀਰ? ਇਹਦਾ ਕੋਈ ਵੀ ਜਿਹੜਾ ਰਿਕਾਰਡ ਪਤਾ ਨਹੀਂ ਲੱਗਦਾ ਪੈਸਾ ਕਿੱਥੇ ਆ। ਇਹ ਇਹੋ ਜਿਹਾ ਹਾਲ ਦੇ ਪਿੰਡਾਂ 'ਚ ਨਹੀਂ ਜਿੱਥੇ 2 ਲੱਖ ਗ੍ਰਾਂਟ ਆਉਂਦੀ ਆ, ਲੇਕਿਨ ਇੱਥੇ ਇੰਨੇ ਏਕੜ ਪੈਲੀ ਆ, ਇੰਨੇ ਕਰੋੜ ਜਿਹੜਾ ਇਹਦਾ ਠੇਕਾ ਮਿਲਦਾ ਪੈਲੀ ਦਾ, ਲੇਕਿਨ ਕੋਈ ਵੀ ਇਹਦਾ ਹੱਲ ਨਹੀਂ। ਇਹ ਪ੍ਰਸ਼ਾਸਨ ਕੋ, ਸਰਕਾਰਾਂ ਕੋ ਬੇਨਤੀ ਆ ਕਿ ਇਹਦਾ ਹੱਲ ਕਰੋ ਹੱਥ ਜੋੜ ਕੇ। ਬਾਈ ਦੀ ਵੇ ਕੋਈ ਨਹੀਂ ਹੱਲ ਕਰਦੇ, ਇਹ ਜਿਹੜੇ ਮਾਰਕੀਟ ਵਾਲੇ ਨੇ ਕੋਈ ਹੋਰ ਐਕਸ਼ਨ ਲੈ ਸਕਦੇ ਨੇ। ਇਸ ਕਰਕੇ ਰੋਡ ਜਾਮ ਕਰਨ ਦਾ ਵੀ ਉਹ ਅੱਗੇ ਕਹਿ ਰਹੇ ਨੇ, ਪਰ ਇਹ ਚਾਹੀਦਾ ਇਹਨਾਂ ਨੂੰ ਕਿ ਉਹ ਤੋਂ ਪਹਿਲਾਂ ਪਹਿਲਾਂ ਇਹਦਾ ਕੋਈ ਹੱਲ ਕਰਨ, ਕਿਉਂਕਿ ਅਸੀਂ ਵੀ ਰਾਹਗੀਰ ਇੱਥੋਂ ਦੀ ਲੰਘ ਰਹੇ ਆ, ਇੱਕ ਸ਼ਹਿਰ ਦੇ ਵਸਨੀਕ ਵੀ ਹੈਗੇ ਆ, ਪਰ ਜਦੋਂ ਅਸੀਂ ਵੀ ਲੰਘ ਰਹੇ ਹਾਂ ਦੇਖਿਆ ਕਿ ਬੜੀ ਭੀੜ ਲੱਗੀ ਆ ਤੇ
ਪ੍ਰਸ਼ਾਸਨ ਨੂੰ ਵੀ ਬੜੀ ਵਾਰ ਅਲਟੀਮੇਟਮ ਵੀ ਦੇ ਆ, ਕਹਿ ਵੀ ਆ, ਬੇਨਤੀ ਵੀ ਕਰ ਰਹੇ ਆ, ਪਰ ਉਹ ਆਉਂਦੇ ਆ, ਮਾੜਾ ਮੋਟਾ ਲੇਪਾ ਪੋਚੀ ਕਰਕੇ ਤੇ ਚੱਲ ਜਾਂਦੇ ਆ। ਅਸੀਂ ਉਹਨਾਂ ਨੂੰ ਕਿਹਾ ਠੋਸ ਹੱਲ ਕਰੋ। ਦੋਨਾਂ ਸਾਈਡਾਂ ਤੇ ਸਾਡੀ ਮਾਰਕੀਟ ਤੇ ਪਾਣੀ ਖੜਾ ਵਾ। ਸਾਰੀ ਮਾਰਕੀਟ ਵਾਲੇ ਬੰਦੇ ਜਿਹੜੇ ਆ ਨਾ, ਬਹੁਤ ਜ਼ਿਆਦਾ ਪਰੇਸ਼ਾਨ ਆ। ਮਤਲਬ ਸਵੇਰੇ ਇੰਨਾ ਪਾਣੀ ਸੀ ਵੀ ਇੱਥੇ ਇੱਕ ਹਿਸਾਬ ਦੀ ਨਦੀ ਵਗਣ ਡਈ ਸੀ। ਤੇ ਅਸੀਂ ਪ੍ਰਸ਼ਾਸਨ ਤੇ ਇਹੀ ਮੰਗ ਕਰਦੇ ਆ ਵੀ ਸਾਡਾ ਉਹਨਾਂ ਨਾਲ ਕੋਈ ਵਿਵਾਦ ਨਹੀਂ, ਸਿਰਫ ਸਾਡਾ ਹੱਲ ਕੀਤਾ ਜਾਵੇ।
ਤਾਂ ਖਾਲਸਾ ਵਾਹਿਗੁਰੂ ਫਤਿਹ। ਮੇਰਾ ਨਾਮ ਹਰਜਿੰਦਰ ਸਿੰਘ ਪੰਨੂ ਆ। ਅਸੀਂ ਇੱਥੋਂ ਦੇ ਦੁਕਾਨਦਾਰ ਆ ਤੇ ਦੁਕਾਨਦਾਰ ਵੀ ਕਹਿੰਦੇ ਬੇੜਾ ਗਰਕ ਹੋ ਜਾਂਦਾ ਸਾਡਾ, ਜਿਸ ਤਰ੍ਹਾਂ ਰੋਡ ਦਾ ਬੇੜਾ ਗਰਕ ਹੋਇਆ ਦਾ ਕਿ ਨਾ ਕੋਈ ਗਾਹਕ ਨਾ ਕੋਈ ਜਿਹੜਾ ਇਧਰੋਂ ਲੰਘਦਾ ਉਹ ਵੀ ਇੱਥੇ ਰੌਲਾ ਹੀ ਪਾਉਂਦਾ ਲੰਘਦਾ ਕਿ ਇੱਥੇ ਕੀ ਵੇਖੇ। ਕਲਾਨੌਰ ਏਡਾ ਇਤਿਹਾਸਿਕ ਸ਼ਹਿਰ ਆ, ਸ਼ਿਵਾਲਾ ਜੀ ਮੰਦਿਰ ਸਭ ਤੋਂ ਇਤਿਹਾਸਿਕ, ਬੰਦਾ ਬਹਾਦਰ ਬਾਬਾ ਲਾਲ ਜੀ ਦੀ ਸਮਾਧ ਤੇ ਅਕਬਰ ਦਾ ਤਖਤ, ਤੇ ਦੂਰ ਦੂਰ ਤੋਂ ਲੋਕੀ ਬੰਬੇ ਤੱਕ ਦੁਨੀਆ ਇੱਥੇ ਵੇਖਣ ਆਉਂਦੀ ਹੈ ਸ਼ਹਿਰ ਨੂੰ, ਤੇ ਕਹਿੰਦੇ ਕਲਾਨੌਰ ਦੇ ਇਤਿਹਾਸਿਕ ਸ਼ਹਿਰ ਨੂੰ ਵੇਖਣ ਜਾਈਏ। ਇੱਥੇ ਆਣ ਕੇ ਕਿਸੇ ਨੇ ਸ਼ਹਿਰ ਦੇ ਵਿੱਚ ਕੀ ਵੇਖਣਾ? ਸ਼ਹਿਰ ਦੇ ਕਲਾਨੌਰ ਦੇ ਐਂਟਰੀ ਕਰਦੇ ਕਲਾਨੌਰ ਦਾ ਗੰਦ ਵੇਖਣਾ ਕਿਸੇ ਨੇ? ਜੋ ਪਾਣੀ ਆ ਔਰ ਸਾਰੇ ਅੱਧਿਓਂ ਵੱਧ ਸ਼ਹਿਰ ਦਾ ਸੁਵਿਧਾ ਕੇਂਦਰ ਵੱਲੋਂ ਦੀ ਪਾਣੀ ਆਣ ਕੇ ਨਾਲਾ ਓਵਰਫਲੋ ਹੋ ਕੇ ਰੋਡ ਦੇ ਵਿੱਚ ਪਾਣੀ ਪੈ ਰਿਹਾ। ਮੀਂਹ ਦਾ ਪਾਣੀ ਨਾ ਸਮਝਿਆ ਜਾਏ, ਨਾਲੇ ਦਾ ਪਾਣੀ ਅੱਧਿਓਂ ਵੱਧ ਸ਼ਹਿਰ ਦਾ ਪਾਣੀ ਹੈ ਜਿਹੜਾ ਆਉਣ ਡਿਆ ਇੱਥੇ ਨਾਲਾ ਓਵਰਫਲੋ ਹੋਇਆ ਦਾ ਉੱਥੋਂ ਸੁਵਿਧਾ ਕੇਂਦਰ ਵਾਲੇ ਮੋੜ ਦੇ ਉੱਤੋਂ। ਉੱਥੋਂ 12 ਮਹੀਨੇ ਧੁੱਪਾਂ ਲੱਗੀਆਂ ਰਹਿਣ, ਪਾਣੀ ਪੈਂਦਾ ਰਹਿੰਦਾ ਓਵਰਫਲੋ ਹੋ ਕੇ।
ਇਹ ਰੋਡ ਸਿੱਧਾ ਜਾਂਦਾ ਕਿੱਧਰ ਨੂੰ ਜਾਂਦਾ?
ਇਹ ਇੱਧਰ ਕਰਤਾਰਪੁਰ ਕੋਰੀਡੋਰ ਨਾਲ ਜਾ ਕੇ ਮਿਲਦਾ, ਉਧਰ ਗੁਰੂ ਰਾਮਦਾਸ ਨਗਰੀ ਨਾਲ ਅੰਮ੍ਰਿਤਸਰ ਮਿਲਦਾ, ਇਧਰੋਂ ਡਿਸਟ੍ਰਿਕਟ ਗੁਰਦਾਸਪੁਰ ਨਾਲ ਮਿਲਦਾ, ਜਿਹੜਾ ਸਭ ਤੋਂ ਵੱਡਾ ਡਿਸਟ੍ਰਿਕਟ ਹੈ ਗੁਰਦਾਸਪੁਰ। ਉਧਰੋਂ ਜੰਮੂ ਕਸ਼ਮੀਰ ਹਿਮਾਚਲ ਨਾਲ ਜਾ ਮਿਲਦਾ ਇਧਰੋਂ ਇਹ ਰੋਡ, ਲਿੰਕ ਰੋਡ।
ਪ੍ਰਸ਼ਾਸਨ ਵੱਲੋਂ ਕੀ
ਅਸੀਂ ਪ੍ਰਸ਼ਾਸਨ ਨੂੰ ਬਹੁਤ ਮੰਗ ਪੱਤਰ ਦੇ ਚੁੱਕੇ ਕਿ ਇਹ ਪਾਣੀ ਦਾ ਹੱਲ ਕੀਤਾ ਜਾਏ।
ਪ੍ਰਸ਼ਾਸਨ ਨੂੰ ਬਹੁਤ ਅਰਜ਼ੀਆਂ ਪਾਈਆਂ।
ਪਾਣੀ ਉਹਨਾਂ ਨੇ ਚੜ੍ਹਦੇ ਪਾਸੇ ਨੂੰ ਕੱਢਿਆ, ਇੱਧਰ ਨੂੰ ਜਾਂਦਾ ਨਹੀਂ। ਅਸੀਂ ਪ੍ਰਸ਼ਾਸਨ ਜਿਹੜੀ ਉਹ ਮੰਗ ਕਰਦੇ ਕਿ ਨਾਲਾ ਬਣਿਆ ਇਹਦੀ ਸਫਾਈ ਕਰਾਓ ਔਰ ਲਹਿੰਦੇ ਪਾਸੇ ਨੂੰ ਪਾਣੀ ਕੀਤਾ ਜਾਏ, ਕਿਰਨ ਵਿੱਚ ਪਾਣੀ ਪਵੇ ਜਿਹੜਾ ਹੈਗਾ। ਔਰ ਲੋਕੀ ਨਹੀਂ ਹੱਲ ਕਰਦਾ ਤੇ ਫਿਰ ਇਹੋ ਹੀ ਅਸੀਂ ਜੋ ਦੁਕਾਨਦਾਰ ਆ, ਜੋ ਇੱਥੋਂ ਦੇ ਨਗਰ ਵਾਸੀ ਨੇ, ਸਾਰਿਆਂ ਦੀ ਸਹਿਯੋਗ ਨਾਲ ਇਹ ਰੋਡ ਬੰਦ ਕੀਤਾ ਜਾਏਗਾ।
ਨਹੀਂ ਕੋਈ ਹੱਲ ਕਰਦਾ ਤੇ
ਅੱਗੇ ਵੀ ਅਸੀਂ ਮੰਗ ਪੱਤਰ ਮੈਡਮ ਨੂੰ ਦੇ ਚੁੱਕੇ ਹਾਂ ਇਹ ਰੋਡ ਬੰਦ ਕਰਾਂਗੇ, ਫਿਰ ਵੀ ਅਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਇਹ ਕੰਮ ਕਰ ਚੁੱਕੇ ਹਾਂ, ਪਰ ਮੰਗ ਪੱਤਰ ਦੇ ਚੁੱਕੇ ਹਾਂ ਬਹੁਤ ਜ਼ਿਆਦਾ। ਇੱਕ ਦਿਨ ਨਹੀਂ, ਇਹ 3 ਸਾਲ ਹੋ ਗਏ ਰੋਡ ਬਣੇ ਨੂੰ। ਜੋ ਸੀਵਰੇਜ ਪਿਆ ਗਲਤ ਪੈ ਗਿਆ, ਉਹਦਾ ਪਾਣੀ ਉਧਰ ਨੂੰ ਜਾਣਾ ਸ਼ਹਿਰ ਦਾ ਕੀਤਾ ਜਾਏ ਤੇ ਇੱਧਰ ਦਾ ਇਹ ਸਾਰਾ ਹੱਲ ਹੋ ਜਾਂਦਾ। ਕੋਈ ਜ਼ਿਆਦਾ ਲੰਮਾ ਨਹੀਂ ਹੈ, ਸਿਰਫ 500 ਮੀਟਰ ਤੋਂ ਘੱਟ ਨਾਲਾ ਸਾਫ਼ ਹੋਣ ਵਾਲਾ ਜਿਹੜਾ ਨੇ ਨਾਲਾ ਹੈ, ਤੇ ਇੱਥੇ ਪ੍ਰਸ਼ਾਸਨ ਨੂੰ ਦਿੱਤੀ ਐਪਲੀਕੇਸ਼ਨ, ਉਹ ਕਹਿੰਦੇ NHA ਦਾ ਨਾਲਾ, ਇਹਨੂੰ ਅਸੀਂ ਸਫਾਈ ਨਹੀਂ ਕਰਾ ਸਕਦੇ। ਤੇ ਸਾਨੂੰ ਦੱਸਿਆ ਜਾਏ ਕਿ ਅਸੀਂ ਸਾਫ਼ ਕਿਹਨੂੰ ਕਹੀਏ ਫਿਰ, ਕਰੋ ਇਹ ਨਾਲਾ ਸਾਫ਼, ਕਿੱਥੇ ਐਪਲੀਕੇਸ਼ਨ ਦਈਏ ਫਿਰ ਇਹਨੂੰ? ਇਹ ਵੀ ਸਾਨੂੰ ਹੱਲ ਦੱਸਣ ਕਿ ਇਹ ਨਾਲਾ ਕੋਈ ਜ਼ਿਆਦਾ ਲੰਬਾ ਕੰਮ, ਦੋ ਤਿੰਨ ਬੰਦੇ ਚਾਰ ਲੱਗਣ ਤੇ ਇੱਕ ਦਿਨ ਦੇ ਵਿੱਚ ਨਾਲਾ ਸਾਫ਼ ਹੋ ਜਾਂਦਾ, ਤੇ ਉੱਥੇ ਪਾਣੀ ਜਾ ਕੇ ਪੁਲੀ ਦੇ ਵਿੱਚ ਪੈ ਜਾਂਦਾ, ਵੱਡੀ ਪੁਲੀ ਆ। ਉਧਰੋਂ ਬੰਦ ਕੀਤਾ ਤੇ ਇੱਧਰ ਨੂੰ ਪਾਣੀ ਕੀਤਾ ਹੋਇਆ ਬੰਦ ਚਾਲੂ। ਅੱਧਿਓਂ ਵੱਧ ਸ਼ਹਿਰ ਦਾ ਪਾਣੀ ਉਹ ਸੁਵਿਧਾ ਕੇਂਦਰ ਜਿਹੜਾ ਮੇਨ ਹੈ, ਉਧਰੋਂ ਆ ਰਿਹਾ ਪਾਣੀ। ਉਹ ਵੀ ਗਲੀ ਦੇ ਵਿੱਚ ਗੰਦ ਪਿਆ ਹੋਇਆ ਸਾਰੀ ਦੇ ਵਿੱਚ, ਸੁਵਿਧਾ ਕੇਂਦਰ ਵਾਲੀ ਗਲੀ 'ਚ ਵੀ ਸਾਰੇ ਪਾਸੇ।